ਪਿੱਛੇ ਦੇਖੋ, ਅਸੀਂ ਖੜੇ ਆ ਰਾਮਾ ਰਿਫਾਈਨਰੀ। ਜਿਹੜੇ ਇੰਡਸਟਰੀ ਦੇ ਬੜੇ ਰੌਲਾ ਪਾਉਂਦੇ ਆ ਕਿ ਪੰਜਾਬ ਨੂੰ ਕਾਰਖਾਨੇ, ਫੈਕਟਰੀਆਂ, ਇੰਡਸਟਰੀਆਂ ਚਾਹੀਦੀਆਂ, ਆਹ ਦਿਖਾਈ ਮਾੜਾ ਜਿਹਾ। ਆਹ ਪਿੱਛੇ ਦੇਖੋ, ਅਸੀਂ ਖੜੇ ਆ ਰਾਮਾ ਰਿਫਾਈਨਰੀ ਤੋਂ 10 ਕਿਲੋਮੀਟਰ ਦੂਰ ਖੜੇ ਆ। ਆਹ ਜਿਹੜੀ ਤੁਹਾਨੂੰ ਉਹ ਚਿਮਨੀ ਦੀਂਹਦੀ ਆ ਨਾ ਲਾਟ, 10 ਕਿਲੋਮੀਟਰ ਤੋਂ ਤੁਸੀਂ ਦੇਖੋ ਵੀ ਕਿੰਨੀ, ਘੱਟੋ ਘੱਟ 50 ਫੁੱਟ ਤੋਂ ਜ਼ਿਆਦਾ ਉੱਚੀ ਲਾਟ ਆ ਇਹ। ਆਹ ਤੜਕੇ ਦਾ ਇਹ ਦੱਸਦੇ ਆ ਪਿੰਡਾਂ ਵਾਲੇ ਲੋਕ, ਕਹਿੰਦੇ ਬਾਈ ਤੜਕੇ ਦਾ ਇੱਥੇ ਬੱਦਲ ਹੀ ਬਣੇ ਪਏ ਹੁੰਦੇ ਆ। ਆਹ ਸਾਰੇ ਏਰੀਏ ਨੂੰ ਐਂ ਢੱਕ ਲੈਂਦੇ ਆ ਬੱਦਲ। ਆਹ ਇਹਦੇ ਵਿੱਚੋਂ ਨਿਕਲ ਕੇ ਚਿਮਨੀ 'ਚ ਜੋ ਕੁ ਨਿਕਲਦਾ ਆਹ ਜ਼ਹਿਰੀਲਾ ਕੈਮੀਕਲ, ਇੱਥੇ ਲੋਕਾਂ ਦੀਆਂ ਆਲੇ ਦੁਆਲੇ ਫਸਲਾਂ ਦਾ ਨੁਕਸਾਨ, ਸਿਹਤਾਂ ਦਾ ਨੁਕਸਾਨ। ਕਿਹੜਾ ਪਿੰਡ ਆ ਬਾਈ? ਨੁਕਸਾਨ ਕਰਦੀ ਆ ਇਹ? ਇੱਥੇ ਲੋਕਾਂ ਦੇ ਘਰ ਘਰ ਕੈਂਸਰ ਵੜਿਆ ਵਾ। ਇਹ ਆ ਰਾਮਸਰਾ, ਆਹ ਨਾਲ ਕਣਕਵਾਲਾ, ਫੁੱਲੋ, ਆਹ ਪਿੰਡਾਂ 'ਚ ਨੁਕਸਾਨ ਆ ਇਹਦਾ ਬਹੁਤ ਜ਼ਿਆਦਾ। ਸੋ ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਜਦੋਂ ਨੁਕਸਾਨ ਪੰਜਾਬ ਦਾ ਹੈ, ਤੇ ਨੌਕਰੀਆਂ ਪੰਜਾਬੀਆਂ ਲਈ ਕਿਉਂ ਨਹੀਂ ਇੱਥੇ? ਨਾ ਰਾਮਾ ਰਿਫਾਈਨਰੀ 'ਚ ਪੰਜਾਬੀਆਂ ਲਈ ਨੌਕਰੀਆਂ ਨੇ, ਪੰਜਾਬੀਆਂ ਨੂੰ ਕੱਢੀ ਜਾਂਦੇ ਆ। ਨਾ ਬਣਾ ਵਾਲੀ ਥਰਮਲ ਹੈ, ਉੱਥੇ ਨੌਕਰੀਆਂ ਪੰਜਾਬੀਆਂ ਲਈ ਆ, ਉੱਥੋਂ ਬਲੈਕ ਲਿਸਟ ਕਰ ਦਿੰਦੇ ਆ। ਇੱਥੇ ਪਤਾ ਲੱਗਿਆ, ਮੈਂ ਰਾਮਸਰੇ ਪਿੰਡ ਤੋਂ ਆਇਆ ਹੁਣੇ, ਉਹ ਕਹਿੰਦੇ ਸਰਪੰਚ ਵੀ ਇੱਥੇ ਬਲੈਕ ਲਿਸਟ ਕੀਤੇ ਹੋਏ ਨੇ, ਸਰਪੰਚ ਵੀ ਨਹੀਂ ਅੰਦਰ ਵੜ ਸਕਦੇ। ਪੂਰੀ ਦਾਦਾਗਿਰੀ, ਪੂਰੀ ਗੁੰਡਾਗਰਦੀ ਹੈ। ਕੋਈ ਹਿਮਾਚਲ ਤੋਂ ਆ ਕੇ ਲੱਗ ਗਿਆ, ਕੋਈ ਯੂਪੀ ਤੋਂ ਆ ਕੇ ਲੱਗ ਗਿਆ, ਕੋਈ ਬਿਹਾਰ ਤੋਂ ਆ ਕੇ ਲੱਗ ਗਿਆ। ਇਸੇ ਗੱਲ ਦਾ ਮੈਂ ਰੌਲਾ ਪਾਉਂਦਾ ਹੁੰਦਾ, ਓਏ ਪੰਜਾਬ ਦੀਆਂ ਨੌਕਰੀਆਂ ਪ੍ਰਾਈਵੇਟ ਹੋਣ, ਸਰਕਾਰੀ ਹੋਣ, ਪੰਜਾਬੀਆਂ ਲਈ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ। ਜਦੋਂ ਧਰਤੀ, ਹਵਾ, ਪਾਣੀ ਸਾਡੇ ਜ਼ਹਿਰੀਲੇ ਹੋਣੇ ਆ, ਕੈਂਸਰ ਸਾਡੇ ਘਰਾਂ ਚ ਆਉਣਾ ਇਹਨਾਂ ਇੰਡਸਟਰੀਆਂ ਕਰਕੇ, ਤੇ ਨੌਕਰੀਆਂ ਦੂਜੇ ਸੂਬਿਆਂ ਦੇ ਲੋਕਾਂ ਨੂੰ ਕਿਉਂ? ਤਲਵੰਡੀ ਵਾਲਿਓ ਤੇ ਮਾਨਸਾ ਵਾਲਿਓ, ਬਠਿੰਡੇ ਵਾਲਿਓ, ਤੁਹਾਨੂੰ ਬੇਨਤੀ ਕਰਦਾ, ਜੇ ਤੁਸੀਂ ਲੋਕਾਂ ਨੇ ਮੇਰਾ ਸਾਥ ਦਿੱਤਾ, ਪਹਿਲਾਂ ਵੀ ਆਹ ਰਾਮਾ ਰਿਫਾਈਨਰੀ 'ਚ ਵੀ ਮੈਂ ਆਇਆ ਸੀ, ਰੌਲਾ ਪਿਆ ਸੀਗਾ, ਤੇ ਬਣਾ ਵਾਲੀ ਥਰਮਲ 'ਚ ਵੀ ਮੈਂ ਆਇਆ ਸੀ, ਰੌਲਾ ਪਿਆ ਸੀਗਾ। 54 ਆਪਣੇ ਮੁੰਡੇ ਕੱਢੇ ਸੀਗੇ ਥਰਮਲ ਦੇ ਵਿੱਚੋਂ ਪੰਜਾਬੀ, ਤੇ ਮੈਂ ਬਾਰ ਦੇ ਵਿੱਚ ਬੈਠ ਕੇ ਧਰਨਾ ਮਾਰ ਕੇ 54 ਬੰਦੇ ਵਾਪਸ ਉੱਥੇ ਰਖਾ ਕੇ ਆਇਆ ਸੀ। ਸੋ ਬੇਨਤੀ ਆ ਤੁਹਾਨੂੰ, ਜੇ ਚਾਹੁੰਦੇ ਆ ਕਿ ਯਾਰ ਸਾਡੇ ਹੱਕ ਦੀ ਕਿਤੇ ਨਾ ਕਿਤੇ ਗੱਲ ਹੋਵੇ, ਸਾਡੇ ਰੁਜ਼ਗਾਰ ਦੀ ਗੱਲ ਹੋਵੇ, ਸਾਡੀਆਂ ਨੌਕਰੀਆਂ ਦੀ ਗੱਲ ਹੋਵੇ, ਤਾਂ ਫਿਰ ਸਾਥ ਦੇ ਦਿਓ ਡਟ ਕੇ। ਆਹ ਤੁਹਾਨੂੰ ਹਾਲਾਤ ਦਿਖਾਤੇ ਆ, ਦੇਖੋ ਸਭ ਬੁਰਾ ਹਾਲ ਆ। ਆਹ ਦੁਬਾਰੇ ਥੋੜਾ ਨੇੜੇ ਕਰਕੇ ਦਿਖਾ ਦੇ। 10 ਕਿਲੋਮੀਟਰ ਤੋਂ ਆਹ ਐ ਅੱਗ। ਊਂ ਤੁਸੀਂ ਦੇਖੋ ਕਿੰਨਾ ਤਾਪਮਾਨ ਆਲੇ ਦੁਆਲੇ। ਇਹੋ ਜਿਹੀਆਂ ਹਜ਼ਾਰਾਂ ਹੀ ਫੈਕਟਰੀਆਂ ਨੇ ਪੰਜਾਬ 'ਚ, ਇੰਡਸਟਰੀਆਂ ਨੇ, ਜਿਹੜੀਆਂ ਧਰਤੀ, ਪਾਣੀ ਸਾਰਾ, ਆਹ ਸਾਰਾ ਟੈਂਪਰੇਚਰ ਵੀ ਕਿੰਨਾ, ਆਹ ਕਿੰਨੀ ਅੱਗ ਆ ਤੁਸੀਂ ਦੇਖ ਲਓ।
ਇਹਦਾ ਮੈਂ ਲੱਖਾਂ ਏਸੀ ਨਹੀਂ ਮਿਲ ਕੇ ਇੰਨੀ ਹੀਟ ਪੈਦਾ ਕਰਦਾ ਹੋਣਾ, ਇੰਨੀ ਗਰਮੀ ਪੈਦਾ ਕਰਦਾ ਹੋਣਾ, ਜਿੰਨਾ ਇੱਕ ਆ ਚਿਮਨੀ ਕਰੀ ਜਾਂਦੀ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਮੌਕਾ ਵਾਰ-ਵਾਰ ਨਹੀਂ ਆਉਣਾ। ਤੁਸੀਂ ਲੋਕਾਂ ਨੇ ਸਾਥ ਦਿੱਤਾ ਡਾਂਗ ਦੇ ਸਿਰ ਦੇ ਉੱਤੇ, ਡਾਂਗ ਦੇ ਜ਼ੋਰ ਤੇ, ਤੁਹਾਨੂੰ ਪਹਿਲ ਦੇ ਆਧਾਰ ਤੇ ਇੱਥੇ ਇਹਨਾਂ ਨੂੰ ਘੇਰ ਕੇ ਵੀ ਜਦੋਂ ਇਹ ਲੱਗੀਆਂ ਨੇ ਇੰਡਸਟਰੀਆਂ, ਇਹ ਕਾਰਖਾਨੇ ਲੱਗੇ ਨੇ, ਜਦੋਂ ਇਹ ਥਰਮਲ ਬਣੇ ਨੇ, ਉਦੋਂ ਇੱਕ ਸਮਝੌਤਾ ਲਿਖਿਆ ਜਾਂਦਾ ਵੀ ਇੱਥੇ ਲੋਕਾਂ ਦੀਆਂ ਸਹੂਲਤਾਂ ਲਈ ਕੀ ਕੁਝ ਕੀਤਾ ਜਾਊਗਾ, ਇੱਥੇ ਨੌਕਰੀਆਂ ਪਹਿਲ ਦੇ ਆਧਾਰ ਤੇ ਇਹਨਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਆਲੇ ਦੁਆਲੇ ਦੇ ਲੋਕਾਂ ਨੂੰ। ਪਰ ਉਹ ਸਾਰਾ ਕੁਝ ਹੀ ਮੁੜ ਕੇ ਖਤਮ ਕਰ ਦਿੰਦੇ ਆ। ਇੱਥੇ ਲੈ ਲੈ ਕੇ ਐਮਐਲਏ ਜਿਹੜੇ ਇੱਥੇ ਕੋਈ ਬਣ ਜਾਂਦਾ ਹੈ, ਕਹਿੰਦੇ ਬੀਬਾ ਬਲਜਿੰਦਰ ਕੌਰ ਬਣ ਗਈ, ਉਹ ਪਰੇ ਬਣ ਗਿਆ ਬਰਨਾਲੀ ਤੋਂ ਗੁਰਪ੍ਰੀਤ ਸਿੰਘ, ਉਹ ਥਰਮਲ ਤੇ ਹਿੱਸਾ ਕਰੀ ਬੈਠਾ। ਇਹ ਬੀਬਾ ਬਲਜਿੰਦਰ ਕੌਰ ਆ ਰਿਫਾਈਨਰੀ ਵਾਲਿਆਂ ਨਾਲ ਕਰੀ ਬੈਠੀ ਹੈ। ਤੇ ਇੱਥੇ ਇਹ ਬੋਲਦੀ ਕੱਖ ਨਹੀਂ। ਉਹ ਮੁੰਡੇ ਕੱਢੇ ਜਦੋਂ ਨਾ, ਉਦੋਂ ਗਏ ਸੀ ਵਿਚਾਰੇ ਪਹਿਲਾਂ ਐਮਐਲਏ ਕੋਲੇ ਵੀ ਸਾਨੂੰ ਕੱਢਤਾ ਜੀ। ਕਹਿੰਦਾ ਮੈਂ ਕੀ ਕਰਾਂ? ਕਰਾਂ ਕਿਉਂ ਨਾ, ਕਾਰਨ ਕੀ ਹੈ? ਤੂੰ ਐਮਐਲਏ ਆ, ਤੂੰ ਸਰਕਾਰ ਆ, ਐ ਕਿਵੇਂ ਕੱਢ ਦੇਣਗੇ? ਕਾਰਨ ਕਿ ਮੋਟੇ ਪੈਸੇ ਲੈਂਦੇ ਨੇ ਬਾਈ। ਉਹ ਅੱਜ ਆਪਣੇ ਲੋਕਾਂ ਦੀ ਗੱਲ ਹੁੰਦੀ ਚੁੱਪ ਕਰ ਜਾਂਦੇ। ਸੋ ਲੋਕੋ, ਤੁਹਾਨੂੰ ਬੇਨਤੀ ਕਰਦਾ, ਬਠਿੰਡੇ ਮਾਨਸਾ ਵਾਲਿਓ, ਡਟ ਕੇ ਸਾਥ ਦਿਓ ਜੀ। ਆਹ ਆਪਣੇ ਹੱਕਾਂ ਦੀ ਗੱਲ ਕਰਾਉਣੀ ਹੈ ਮੈਂ।